ਜੀ ਦੇ ਸੇਵਕ ਜੁੜੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਨਮਸਕਾਰ ਜੀ।
ਨਮਸਕਾਰ ਜੀ, ਸਤ ਸਾਹਿਬ ਜੀ।
ਕੀ ਨਾਮ ਹੈ ਜੀ ਤੁਹਾਡਾ?
ਰਾਮ ਲਾਲ ਦਾਸ।
ਰਾਮ ਲਾਲ ਜੀ, ਅਸੀਂ ਅਕਸਰ ਦੇਖਦੇ ਹਾਂ ਕਿ ਜਿਹੜੀ ਭਗਤੀ ਦੇ ਵਿੱਚ ਤਿਆਗ ਬਹੁਤ ਕਿਹਾ ਜਾਂਦਾ ਹੈ ਕਿ ਤਿਆਗ ਕਰਨਾ ਚਾਹੀਦਾ ਹੈ। ਭਗਤੀ ਦਾ ਔਰ ਤਿਆਗ ਦਾ ਕੀ ਮੇਲ ਹੈ ਔਰ ਸੰਤ ਰਾਮਪਾਲ ਜੀ ਤਿਆਗ ਦੇ ਬਾਰੇ ਚ ਕੀ ਪ੍ਰੇਰਣਾ ਕਰਦੇ ਆ?
ਸਤ ਸਾਹਿਬ ਭਗਤ ਜੀ, ਤਤਵਦਰਸ਼ੀ ਸੰਤ ਰਾਮਪਾਲ ਜੀ ਮਹਾਰਾਜ ਇੱਕ ਅਜਿਹੇ ਸੰਤ ਹਨ ਜਿਹੜੇ ਸਾਨੂੰ ਤਿਆਗ ਦੇ ਬਾਰੇ ਚ ਕਿਸ ਤਰ੍ਹਾਂ ਤਿਆਗ ਕਰਨਾ ਚਾਹੀਦਾ ਹੈ, ਉਸ ਦੀ ਖੁਦ ਉਦਾਹਰਣ ਹਨ ਉਹ।
ਜੀ।
ਤਿਆਗ ਦਾ ਮਤਲਬ ਹੈ, ਵੈਸੇ ਜੇ ਸ਼ਾਬਦਿਕ ਅਰਥ ਦੇਖੀਏ, ਨਾਤਾ ਤੋੜਨਾ।
ਜੀ।
ਅਧਿਆਤਮਵਾਦ ਨਾਲ ਸੰਬੰਧ ਦੇਖੀਏ ਤਾਂ ਨਾਤਾ ਤੋੜਨ ਦਾ ਮਤਲਬ ਹੈ ਦੁਨਿਆਵੀ ਜੋ ਵੀ ਕਾਰ ਵਿਹਾਰ ਹਨ, ਇਹਨਾਂ ਨਾਲੋਂ ਨਾਤਾ ਤੋੜ ਕੇ ਪ੍ਰਮਾਤਮਾ ਦੇ ਨਾਲ ਜੁੜਨਾ।
ਜੀ।
ਇਹਦੇ ਬਾਰੇ ਚ ਸਾਨੂੰ ਮਹਾਰਾਜ ਜੀ ਨੇ, ਸੰਤ ਰਾਮਪਾਲ ਜੀ ਮਹਾਰਾਜ ਜੀ ਇਹਦੇ ਬਾਰੇ ਚ ਬਾਰ-ਬਾਰ ਸਾਨੂੰ ਦੱਸਦੇ ਹਨ। ਜਿਸ ਤਰ੍ਹਾਂ ਕਿ ਉਹਨਾਂ ਨੇ ਖੁਦ ਵੀ ਇੱਕ ਉਦਾਹਰਣ ਪੇਸ਼ ਕੀਤਾ ਹੈ। ਸਭ ਤੋਂ ਪਹਿਲਾਂ ਉਹਨਾਂ ਨੇ ਨੌਕਰੀ ਦਾ ਤਿਆਗ ਕੀਤਾ, ਲਗਭਗ ਕਹੋ ਕਿ ਪਰਿਵਾਰ ਦਾ ਵੀ ਤਿਆਗ ਕਰ ਦਿੱਤਾ, ਅਧਿਆਤਮਵਾਦ ਦੇ ਰਸਤੇ ਤੇ ਚੱਲਣ ਵਾਸਤੇ, ਲੋਕਾਂ ਨੂੰ ਸਹੀ ਰਸਤਾ ਦੱਸਣ ਵਾਸਤੇ। ਜਿਹੜੀ ਕਿਰਿਆ ਹੈ ਸਾਡੀ ਅਧਿਆਤਮ ਕਿਰਿਆ, ਇਹਨੂੰ ਵੀ ਕਿਹੜੀ ਸਾਨੂੰ ਕਰਨੀ ਚਾਹੀਦੀ ਹੈ, ਕਿਸ ਤਰ੍ਹਾਂ ਦੀ ਸਾਨੂੰ ਪੂਜਾ ਕਰਨੀ ਚਾਹੀਦੀ ਹੈ, ਇਹਦੇ ਬਾਰੇ ਉਹਨਾਂ ਨੇ ਸਾਨੂੰ ਦੱਸਿਆ ਹੈ। ਤੇ ਜਿਸ ਤਰ੍ਹਾਂ ਹੋਰ ਵੀ ਬਹੁਤ ਉਦਾਹਰਣਾਂ ਹਨ, ਇਹ ਮੀਰਾਬਾਈ ਨੇ ਘਰ ਤਿਆਗ ਦਿੱਤਾ ਇਸੇ ਵਾਸਤੇ ਹੀ, ਪਰਮਾਤਮਾ ਦੀ ਖੋਜ ਵਾਸਤੇ, ਪਰਮਾਤਮਾ ਦੀ ਖੋਜ ਲਈ।
ਜੀ।
ਰਾਜਿਆਂ ਨੇ ਰਾਜ ਤਿਆਗ ਦਿੱਤੇ। ਸੋ ਇਸੇ ਤਰ੍ਹਾਂ ਹੀ ਜਿਹੜਾ ਤਿਆਗ ਹੈ, ਤਿਆਗ ਅਧਿਆਤਮਵਾਦ ਵਿੱਚ ਬਹੁਤ ਹੀ ਜ਼ਰੂਰੀ ਹੈ। ਤਿਆਗ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ, ਨਾ ਪਰਮਾਤਮਾ ਦੀ ਖੋਜ ਹੋ ਸਕਦੀ ਹੈ। ਇਸ ਕਰਕੇ ਮਹਾਰਾਜ ਜੀ, ਰਾਮਪਾਲ ਜੀ ਮਹਾਰਾਜ ਜੀ ਇੱਕ ਅਜਿਹੇ ਸੰਤ ਹਨ ਦੁਨੀਆ ਵਿੱਚ ਜਿਹੜੇ ਸਾਨੂੰ ਤਿਆਗ ਦੇ ਬਾਰੇ 'ਚ ਸਹੀ ਅਰਥਾਂ ਵਿੱਚ ਸਮਝਾਉਂਦੇ ਹਨ। ਸੋ ਉਹਨਾਂ ਤੋਂ ਸਮਝ ਕੇ ਅਸੀਂ ਪਰਮਾਤਮਾ ਨੂੰ ਪਾ ਸਕਦੇ ਹਾਂ ਜੀ।
ਠੀਕ ਹੈ ਜੀ, ਧੰਨਵਾਦ ਜੀ।
ਸਤਿ ਸ਼੍ਰੀ
ਹਾਂ, ਇਹ ਸਨ ਰਾਮ ਲਾਲ ਜੀ, ਜਿਨ੍ਹਾਂ ਨੇ ਦੱਸਿਆ ਹੈ ਕਿ ਭਗਤੀ ਮਾਰਗ ਦੇ ਵਿੱਚ ਤਿਆਗ ਹੈ ਜਿਹੜਾ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਤਿਆਗ ਤੋਂ ਬਿਨਾਂ ਕੋਈ ਵੀ ਚੀਜ਼ ਜਿਹੜੀ ਹੈ ਉਹ ਸੰਪੂਰਨ ਨਹੀਂ ਹੋ ਸਕਦੀ, ਲੋਭ ਬਣਿਆ ਰਹਿੰਦਾ। ਸੰਤ ਰਾਮਪਾਲ ਜੀ ਮਹਾਰਾਜ ਦੀ ਇਹਨਾਂ ਨੇ ਉਦਾਹਰਨ ਦਿੱਤੀ ਹੈ ਕਿ ਸੰਤ ਰਾਮਪਾਲ ਜੀ ਜਦੋਂ ਇਹ ਗਿਆਨ ਪ੍ਰਚਾਰ ਕਰਦੇ ਸੀ, ਉਦੋਂ ਸੰਤ ਰਾਮਪਾਲ ਜੀ ਨੌਕਰੀ ਦੇ ਵਿੱਚ ਬਿਜੀ ਹੋਣ ਕਰਕੇ ਜਿਹੜਾ ਲੋਕਾਂ ਨੂੰ ਗਿਆਨ ਸਮਝਾਉਣ ਦੇ ਵਿੱਚ ਥੋੜਾ ਟਾਈਮ ਦੀ ਕਮੀ ਆ ਰਹੀ ਸੀ। ਫਿਰ ਸੰਤ ਰਾਮਪਾਲ ਜੀ ਨੇ ਨੌਕਰੀ ਨੂੰ ਨਾ ਦੇਖਦੇ ਹੋਏ ਨੌਕਰੀ ਤੋਂ ਤਿਆਗ ਪੱਤਰ ਦੇ ਕੇ ਸੰਤ ਰਾਮਪਾਲ ਜੀ ਦੇ ਇਸ ਗਿਆਨ ਨੂੰ ਜਾਂ ਪ੍ਰਮਾਤਮਾ ਕਬੀਰ ਸਾਹਿਬ ਜੀ ਦੇ ਇਸ ਗਿਆਨ ਨੂੰ ਫੈਲਾਇਆ, ਜਿਸ ਗਿਆਨ ਨੂੰ ਸਮਝ ਕੇ ਅੱਜ ਲੱਖਾਂ ਹੀ ਲੋਕ ਜਿਹੜੇ ਆ ਉਹ ਸੁਖੀ ਜੀਵਨ ਜੀ ਰਹੇ ਆ ਔਰ ਲੱਖਾਂ ਹੀ ਲੋਕ ਜਿਹੜੇ ਆ ਉਹ ਸੁਖੀ ਹੋ ਚੁੱਕੇ ਨੇ। ਹੁਣ।